ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਤੁਹਾਨੂੰ ਸੁਣਾਉਣੇ ਆ, ਲਗਭਗ ਪਤਾ ਹੀ ਲੱਗ ਚੁੱਕਿਆ ਹੋਊਗਾ ਕਿ ਮੈਂ ਕਹਿਣਾ ਰੱਬ ਦਾ ਵਾਸਤਾ ਬਾਦਲ ਕਿਉਂ। ਉਹ ਕਹਿੰਦੇ ਹੁੰਦੇ ਇੱਕ ਘਰ ਤਾਂ ਡੈਣ ਵੀ ਬਖਸ਼ ਦਿੰਦੀ ਆ। ਇਹ ਮੁਹਾਵਰਾ ਆਪਾਂ ਅਕਸਰ ਸੁਣਦੇ ਹੁੰਦੇ ਆ। ਗੁਰੂ ਦਾ ਵਾਸਤਾ ਇੱਕ ਸਾਧ ਨੂੰ ਤਾਂ ਛੱਡ ਦਿਓ, ਕਿਸੇ ਦੇ ਪੈਰੀ ਡਿੱਗਣਾ ਤਾਂ ਛੱਡ ਦਿਓ। ਗੁਰੂ ਗ੍ਰੰਥ ਸਾਹਿਬ ਨੂੰ ਮੰਨ ਕੇ ਤੁਸੀਂ ਮਨਮੁਖ ਹੋਏ ਬੰਦੇ ਦਾ, ਜਦੋਂ ਤੁਸੀਂ ਮਨਮੁਖ ਹੁੰਦੇ ਹੋ, ਤੁਸੀਂ ਬੰਦੇ ਦੇ ਅੱਜ ਟੇਕ ਧਰੀ ਹੋਈ ਆ। ਤੁਸੀਂ ਦੇਹਧਾਰੀ ਪਖੰਡੇ ਜਿਹੜੇ ਸਾਧ ਨੇ ਤੁਸੀਂ ਇਹ ਪੈਦਾ ਕੀਤੇ ਹੋਏ ਆ, ਚਾਹੇ ਸਰਸੇ ਵਾਲਾ ਹੋਵੇ, ਚਾਹੇ ਭਨਿਆਰ ਵਾਲਾ ਹੋਵੇ, ਚਾਹੇ ਨੂਰ ਮਹਿਲੀ ਵਾਲਾ ਹੋਵੇ, ਚਾਹੇ ਆ ਬਿਆਸ ਵਾਲਾ ਹੋਵੇ, ਚਾਹੇ ਕੋਈ ਹੋਰ ਹੋਵੇ, ਆ ਜਿੰਨੇ ਪਖੰਡੀ ਦੇਹਧਾਰੀ ਆ, ਇਹ ਤੁਹਾਡੀ ਸਾਰੀ ਦੇਣ ਹੈ। ਇਹ ਪੰਜਾਬ ਦੇ ਵਿੱਚ ਡੇਰਾਵਾਦ ਕਿਉਂ ਫੁੱਲਿਆ, ਕਿਉਂ ਪ੍ਰਫੁੱਲਤ ਹੋਇਆ? ਡੇਰਾਦਾਰ ਕਿਹਨੇ ਪ੍ਰਫੁੱਲਤ ਕੀਤਾ? ਕਿਤੇ ਉਸ ਨਰਕਧਾਰੀ ਗੁਰਬਚਨੇ ਨੂੰ ਜਿਹੜਾ ਕਿ ਬਾਦਲ ਸਤਸੰਗ ਕਰਾਉਂਦਾ, ਉਹਦੀ ਕੂੜ ਚਰਚਾ ਕਰਾਉਂਦਾ ਅੰਮ੍ਰਿਤਸਰ ਦੇ ਵਿੱਚ, ਤੇ ਉੱਥੇ ਤੇਰਾਂ ਸਿੰਘ ਸ਼ਹੀਦ ਕਰ ਕਰ ਦਿੰਦਾ ਉਹ ਜ਼ਾਲਮਾ। ਉਸ ਤੋਂ ਬਾਅਦ ਫਿਰ ਸਰਸੇ ਵਾਲੇ ਨੂੰ ਲਿਆਂਦਾ। ਸਰਸੇ ਵਾਲੇ ਨੇ ਕਿੰਨੇ ਜਿਹੜੇ ਸਿੱਖ ਨੌਜਵਾਨ ਸ਼ਹੀਦ ਕੀਤੇ ਆ, ਕਿੰਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ ਸਰਸੇ ਵਾਲੇ ਤੇ ਹੱਥ ਕਰਵਾਈਆਂ, ਤੇ ਜਿਹੜਾ ਆਰਡਰ ਦਿੱਤਾ ਕਿ ਚਾਲੀ ਮੈਂਬਰੀ ਕਮੇਟੀ ਨੂੰ, ਕਿ ਜਿਹਦੇ ਵਿੱਚ ਹਨੀਪ੍ਰੀਤ ਦਾ ਨਾਮ ਵੀ ਸ਼ਾਮਲ ਆ, ਜਿਹਦੇ ਕਿ ਇੱਕ ਸੌ ਚੌਂਹਠ ਦੇ ਬਿਆਨ ਪ੍ਰਦੀਪ ਕਲੇਰ ਦੇ ਹੋ ਚੁੱਕੇ ਆ, ਪਰ ਭਗਵੰਤ ਮਾਨ ਦੀ ਸਰਕਾਰ ਵੀ ਉਹਨੂੰ ਫੜਨ ਤੋਂ ਜਿਹੜਾ ਅਜੇ ਟਾਲਾ ਵੱਟ ਰਹੀ ਆ। ਤੇ ਇਹ ਤੋਂ ਬਾਅਦ ਕਦੋਂ ਫੜੋਗੀ? ਜਦੋਂ ਸਰਕਾਰ ਵਗ ਜੀ ਫੇਰ ਫੜੋਗੀ। ਕਹਿੰਦੇ ਸੀ ਚੌਵੀ ਘੰਟਿਆਂ ਦੇ ਵਿੱਚ ਕਰ ਦਾਂਗੇ ਬੇਅਦਬੀਆਂ ਨੂੰ, ਅਸੀਂ ਟੰਗ ਦਾਂਗੇ, ਫਾਹੇ ਟੰਗ ਦਾ ਐ ਕਰ ਦਾਂਗੇ, ਅਸੀਂ ਬਾਹ ਕਰ ਦਾਂਗੇ। ਕੀ ਕਰ ਦਿੱਤਾ? ਅੱਜ ਮਜੀਠੀਏ ਨੂੰ ਜਿਹੜਾ ਜੇਲ੍ਹ ਦੇ ਵਿੱਚ, ਨਾਭਾ ਨਿਊ ਜੇਲ੍ਹ ਦੇ ਵਿੱਚ ਗੁਰਵਿੰਦਰ ਢਿੱਲੋਂ ਜਿਹੜਾ ਸਾਧ ਆ, ਬਿਆਸ ਵਾਲਾ ਸਾਧ ਆ, ਉਹ ਮਿਲਣ ਪਹੁੰਚਿਆ। ਤੇ ਮੈਨੂੰ ਅੰਤ ਹੈਰਾਨਗੀ ਦੀ ਗੱਲ ਇਹ ਆ, ਮਿਲਣ ਪਹੁੰਚਿਆ ਤੇ ਉੱਥੇ ਜਿਹੜੀਆਂ, ਮੈਂ ਹੁਣ ਉਹਨਾਂ ਨੂੰ ਕੀ ਕਹਾਂ, ਭੇਡਾਂ ਜਿਹੜੀਆਂ ਕਿਵੇਂ ਹੱਥ ਬੰਨ ਰਹੀਆਂ ਸੀ, ਇੱਥੋਂ ਤੱਕ ਕਿ ਮੈਂ ਮੁਲਾਜ਼ਮ, ਪੁਲਿਸ ਵਾਲੇ ਮੁਲਾਜ਼ਮ ਕਿਵੇਂ ਪੈਰੀ ਪੈਂਦੇ ਵੇਖੇ ਮੈਂ। ਉਹ ਸ਼ਰਮ ਦਾ ਘਾਟਾ। ਇਹ ਵਰਦੀ ਤੁਹਾਡੇ ਕਾਨੂੰਨ ਦੀ ਪਾਈ ਆ, ਇਹ ਵਰਦੀ ਤੁਹਾਡੇ ਇਸੇ ਸਾਧਾਂ ਨੂੰ ਝੁਕਣ ਵਾਸਤੇ ਨਹੀਂ ਪਾਈ। ਤੇ ਅੱਜ ਮਜੀਠੀ ਨੂੰ ਨਾਲ ਦਿੰਦੇ ਮਿਲਣ, ਫਿਰ ਗੁਰਵਿੰਦਰ ਸਾਧ ਨੂੰ ਵੀ ਰੋਕ ਲੈਂਦੇ ਜੇ ਤੁਹਾਡੇ 'ਚ ਤਾਕਤ ਸੀ। ਆ ਦੂਜੇ ਤੀਜੇ ਨੂੰ ਤੁਸੀਂ ਰੋਕ ਰੋਕ ਲੈਂਦੇ ਹੋ, ਕਿਤੇ ਵਿਰਸਾ ਸਿੰਘ ਬਲਟੋਹੀ ਨੂੰ ਰੋਕਦੇ ਹੋ, ਕਿਤੇ ਲੰਗਾਹ ਨੂੰ ਰੋਕ ਲੈਂਦੇ ਹੋ। ਅੱਜ ਜੇ ਤੁਹਾਡੇ ਵਿੱਚ ਪਾਵਰ ਸੀ ਤਾਂ ਉਸ ਸਾਧ ਨੂੰ ਰੋਕ ਕੇ ਦਿਖਾਉਂਦੇ। ਹੂਟਰ ਵੱਜਦੇ ਸੀ ਨਾ ਗੱਡੀਆਂ ਦੇ, ਡਰ ਲੱਗਦਾ ਸੀ ਪੁਲਿਸ ਵਾਲਿਆਂ ਨੂੰ ਕਿ ਸਾਡੀ ਵਰਦੀ ਨਾ ਲੈ ਜਾਵੇ। ਅੱਜ ਸੁਪਰਡੈਂਟ ਕਿੱਥੇ ਗਿਆ? ਅੱਜ ਭਗਵੰਤ ਮਾਨ ਕਿੱਥੇ ਗਿਆ? ਇਹ ਸਰੇਆਮ ਜਿਹੜੀਆਂ ਧੱਜੀਆਂ ਨਹੀਂ ਉਡਾਈਆਂ ਜਾ ਰਹੀਆਂ ਜੇਲ੍ਹ ਦੇ ਵਿੱਚ ਸਾਧਾਂ, ਇਹੋ ਜਿਹੇ ਸਾਧ ਆ, ਇਹਨਾਂ ਦਾ ਕੀ ਕੰਮ ਆ? ਜਿਨ੍ਹਾਂ ਨੇ ਜ਼ਮੀਨਾਂ ਜਿਨ੍ਹਾਂ ਨੇ ਜ਼ਮੀਨਾਂ ਤੇ ਕਬਜ਼ਾ ਕੀਤਾ, ਕਿਸਾਨਾਂ ਦੇ ਜ਼ਮੀਨਾਂ ਦੱਬੀਆਂ, ਜਿਨ੍ਹਾਂ ਨੇ ਆਪਣਾ ਡੇਰਾ ਬਚਾਉਂਦੇ ਹੋਏ ਸਾਰਾ ਪੰਜਾਬ ਡੁਬੋ ਦਿੱਤਾ।
ਅਜਿਹੇ ਸਾਧ ਦੇ ਪੈਰੋਕਾਰ ਕਹਿੰਦੇ ਕਿ ਹੁਣ ਤਾਂ ਜੀ ਇਹਦੇ ਨਾਮ ਵੀ ਵਿੱਚ ਦਰਜ ਸੀ, ਜਿਹੜਾ ਦਸ ਜਿਹੜੇ ਦਿੱਤੇ ਨੇ ਨਾਮ ਉਹਨਾਂ ਦੇ ਵਿੱਚ ਕਹਿੰਦੇ ਇਹਦਾ ਨਾਮ ਵੀ ਦਰਜ ਸੀ, ਕਹਿੰਦੇ ਇਹ ਰਿਸ਼ਤੇਦਾਰ ਆ ਮਜੀਠੀਏ ਦਾ। ਉਧਰੋਂ ਦਾਦੂਵਾਲ ਤੁਰਿਆ ਫਿਰਦਾ ਰਹਿੰਦਾ ਇਹਦੇ ਨਾਲ, ਉਹ ਕਹਿੰਦਾ ਮੇਰਾ ਰਿਸ਼ਤੇਦਾਰ ਆ, ਮਜੀਠੀਆ ਕਹਿੰਦਾ ਮੇਰਾ ਰਿਸ਼ਤੇਦਾਰ ਆ, ਤੇ ਆਪਸ ਦੇ ਵਿੱਚ ਇਹਨਾਂ ਦੀ ਫਿਰ ਸੁਲ੍ਹਾ ਕਿਉਂ ਨਹੀਂ ਕਰਵਾਉਂਦਾ ਭਾਈ? ਜਾਣੀ ਕਿ ਕਿੱਡਾ ਵੱਡਾ ਇੱਥੇ ਜਿਹੜਾ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਇੱਥੇ ਲੋਕ ਹੁਣ ਕਿਉਂ ਨਹੀਂ ਇਹਨਾਂ ਇਹੋ ਜਿਹਾ ਮਗਰ ਜੁੜਨਗੇ? ਜਦੋਂ ਜੇਲ੍ਹਾਂ ਦੇ ਵਿੱਚ ਸਤਸੰਗਾਂ ਹੋ ਸਕਦੀਆਂ ਨੇ, ਜਦੋਂ ਜੇਲ੍ਹਾਂ ਦੇ ਵਿੱਚ ਇਹੋ ਜਿਹੇ ਪਖੰਡੀ ਆ ਜਿਹੜੇ ਬਾਬੇ ਆ, ਜਿਹਨੂੰ ਤੁਸੀਂ ਬਾਬੇ ਕਹਿੰਦੇ, ਅਸੀਂ ਇਹਨਾਂ ਨੂੰ ਬੂਬਣੇ ਸਾਧ ਕਹਿੰਦੇ ਆ, ਪਖੰਡੀ ਕਹਿੰਦੇ ਆ ਅਸੀਂ, ਕਿਉਂਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੋੜ ਕੇ ਇਹਨਾਂ ਨੇ ਆਪਣੇ ਲੜ ਲਾਇਆ। ਪਰ ਸਤਿਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਸ਼ਬਦ ਤੋਂ ਬਿਨਾ ਹੋਰ ਕਿਸੇ ਦੇਹਧਾਰੀ ਪਖੰਡੀ ਚਾਹੇ ਕਿੱਡਾ ਵੱਡਾ ਸਾਧ ਹੋਵੇ ਕਿਸੇ ਨੂੰ ਨਹੀਂ ਮੰਨਣਾ। ਪਰ ਅੱਜ ਸਮੇਤ ਮਜੀਠੀਆ ਪਰਿਵਾਰ ਕਿਵੇਂ ਪੈਰਾਂ 'ਤੇ ਲਿਟਦਾ ਫਿਰਦਾ, ਤੇ ਅੱਜ ਤੁਹਾਡਾ ਗੱਬਰ ਸਿੰਘ ਕਿੱਥੇ ਗਿਆ? ਅੱਜ ਗੱਬਰ ਸਿੰਘ ਦੇ ਤੁਹਾਡੀ ਦੇ ਚੀਕਾਂ ਨਿਕਲ ਰਹੀਆਂ, ਅੱਜ ਸਾਧ ਮਿਲ ਨਹੀਂ ਕਰ ਰਿਹਾ ਕਰ ਰਿਹਾ। ਹੁਣ ਸਾਧਾਂ ਤੇ ਡੋਰ ਹੋ ਗਈ ਤੇ ਤੁਹਾਨੂੰ ਸਾਧ ਬਚਾਉਣਗੇ। ਤੇ ਇਸ ਕਰਕੇ ਅੱਜ ਮੈਂ ਕਹੂੰਗਾ ਜੋ ਕੁਝ ਹੋਇਆ ਅੱਜ ਦਿਵਾਲਾ ਨਿਕਲਿਆ ਕਾਨੂੰਨ ਦਾ, ਮੈਂ ਇਹ ਗੱਲ ਕਹੂੰਗਾ ਅੱਜ ਕਾਨੂੰਨ ਦਾ ਮੈਂ ਕਹਿ ਦੂੰਗਾ ਕਿ ਸਿੱਕੇ ਟੰਗਿਆ ਕਾਨੂੰਨ ਨੂੰ ਸਰੇਆਮ, ਜਿਹੜਾ ਕਿ ਇੱਕ ਸਾਧ ਜਿਹਦਾ ਕਿ ਕੀ ਆ ਦੱਸੋ ਉਹਦਾ ਲੈਣ ਦੇਣ ਜਾਂ ਪੰਜਾਬ ਨੂੰ ਕੀ ਆ ਉਹਦੀ ਸੇਧ ਕੀ ਆ ਪੰਜਾਬ ਨੂੰ, ਉਹਨੇ ਕੀ ਦਿੱਤਾ ਪੰਜਾਬ ਨੂੰ? ਤੇ ਅੱਜ ਉਹ ਜਿਹੜਾ ਸਾਧ ਦੇ ਮਗਰ ਹੂਟਰ ਵਾਲੀਆਂ ਗੱਡੀਆਂ ਆਉਂਦੀਆਂ ਆ, ਪੁਲਿਸ ਵਾਲੇ ਉੱਤੇ ਨਿੰਮ ਨਿੰਮ ਕੇ ਜਿਹੜਾ ਉਹਨੂੰ ਸਲਾਮਾਂ ਕਰਦੇ ਆ, ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ, ਸ਼ਰਮ ਦਾ ਘਾਟਾ ਇਹਨਾਂ ਨੂੰ। ਇਹੋ ਜਿਹੇ ਸਾਧਾਂ ਤੋਂ ਜਿਹੜੇ ਲੋਟ ਆਉਂਦੇ ਆ, ਜਿਹਦੇ ਅੱਗਰ ਪਿੱਛੇ ਜਿਹੜਾ ਘੁੱਗੂ ਵੱਜਦੇ ਆ। ਅੱਜ ਸਰਕਾਰ ਕਿੱਥੇ ਆ ਭਗਵੰਤ ਮਾਨ ਦੀ? ਅੱਜ ਸਰਕਾਰ ਦਾ ਬਿਆਨ ਕਿਉਂ ਨਹੀਂ ਆਇਆ? ਅੱਜ ਰੋਕ ਲੈਂਦੇ ਮਜੀਠੀਏ ਨੂੰ ਮਿਲਣ ਤੋਂ। ਅੱਜ ਡਰ ਲੱਗਦਾ ਸੀ, ਲੱਤਾਂ ਭਾਰ ਨਹੀਂ ਝੱਲਦੀਆਂ ਸੀ। ਸਰਕਾਰ ਅਗਲੇ ਦੀ ਤਾਕਤ ਆ, ਅਗਲਾ ਤਾਕਤ ਦੇ ਨਾਲ ਅੰਦਰ ਗਿਆ, ਨਾ ਕਿ ਨਾਮ ਨੂੰ ਨਾ ਨੇ ਅੰਦਰ ਗਿਆ, ਤਾਕਤ ਦੇ ਨਾਲ ਅੰਦਰ ਗਿਆ ਅਗਲਾ। ਇਹ ਤਾਂ ਇੱਕ ਬਹਾਨਾ ਬਣਾ ਲਿਆ ਕਿ ਜੀ ਉਹਦਾ ਵਿੱਚ ਵੀ ਨਾਂ ਸੀ ਦਸ ਜਣਿਆਂ ਦੇ ਵਿੱਚ ਆ, ਉਸ ਦਿਨ ਦਾ ਕਿਉਂ ਨਹੀਂ ਆਇਆ? ਜਿਸ ਦਿਨ ਦਾ ਮਜੀਠੀਆ ਫੜਿਆ ਹੋਇਆ ਕਰੀਬ ਤਿੰਨ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਉਦੋਂ ਦਾ ਗੁਰਿੰਦਰ ਸਾਧ ਨੂੰ ਜਿਹੜਾ ਮਜੀਠੀਆ ਦਿਸਿਆ ਨਹੀਂ, ਅੱਜ ਦਿਸ ਗਿਆ। ਤੇ ਬੜੇ ਅੱਜ ਮੈਂ ਇਹਨੂੰ ਕਹਿਣਾ ਕਿ ਸਾਡੇ ਸਿੱਖਾਂ ਨੂੰ ਇਹ ਸਮਝਣ ਦੀ ਲੋੜ ਆ, ਇਹ ਡੇਰਾਬਾਜ਼ ਸਰਕਾਰਾਂ ਪੈਦਾ ਕਰਦੀਆਂ, ਇਹ ਤੁਹਾਡੇ ਸਿਰ ਤੇ ਚੜਾਉਂਦੀਆਂ ਨੇ, ਫਿਰ ਤੁਹਾਡੇ ਬੱਚਿਆਂ ਨੂੰ ਚੁਣ ਚੁਣ ਕੇ ਮਾਰਦੀਆਂ ਨੇ। ਇਹਨੂੰ ਤੋਂ ਗੁਰੇਜ਼ ਕਰਨਾ ਚਾਹੀਦਾ। ਅੱਜ ਆ ਬਾਦਲ ਕਹਿੰਦਾ ਹੁਣ ਚਿਹਰਾ ਸਾਰਾ ਨੰਗਾ ਹੋ ਗਿਆ ਕਿ ਅਜੇ ਵੀ ਲੁਕੋ ਰਹਿ ਗਿਆ, ਕਿ ਅਜੇ ਵੀ ਅੱਖਾਂ ਮੀਚ ਕੇ ਭਾਈ ਉਹਨੂੰ ਵੋਟਾਂ ਪਾਉਣੀਆਂ, ਅੱਜ ਵੀ ਅੱਖਾਂ ਮੀਚ ਕੇ ਜਿਹੜਾ ਬਾਦਲ ਦੇ ਮਗਰ ਲੱਗਣਾ, ਹੁਣ ਤਾਂ ਮਾੜੀ ਮੋਟੀ ਸ਼ੰਕ ਕਰ ਲੋ।
ਹੁਣ ਤਾਂ ਸਾਰਾ ਕੁਝ ਕਲੀਅਰ ਹੋ ਗਿਆ ਕਿ ਇੱਕ ਸਾਧ ਦੇ ਪੈਰੀਂ ਕਿਵੇਂ ਡਿੱਗ ਰਹੇ ਹੈ ਬਾਦਲ ਕੇ, ਕਿਵੇਂ ਆਪਣੇ ਆਕਾ ਨੂੰ, ਕਿਵੇਂ ਮਜੀਠੀਏ ਨੂੰ ਬਚਾਉਣ ਤੇ ਲੱਗੇ ਹੋਏ ਆ। ਤੇ ਹੁਣ ਲੱਗਦਾ ਕਿ ਭਗਵੰਤ ਮਾਨ ਵੀ ਜਲਦੀ ਕੇਸ ਆ ਜਿਹੜਾ ਉਹ ਵਾਪਸ ਲਊਗਾ। ਆਉਣ ਵਾਲੇ ਤੁਸੀਂ ਵੇਖ ਲਿਓ, ਥੋੜੇ ਟਾਈਮ ਦੇ ਵਿੱਚ ਮਹੀਨੇ ਤੋਂ ਪਹਿਲਾਂ ਪਹਿਲਾਂ ਜ਼ਮਾਨਤ ਹੋ ਜਾਣੀ ਆ। ਇਹ ਤੁਸੀਂ ਅੱਜ ਦੀ ਗੱਲ ਯਾਦ ਰੱਖ ਲਿਓ ਕਿ ਹੁਣ ਨਹੀਂ ਤਾਕਤ ਰਹਿਣੀ ਕਿ ਭਗਵੰਤ ਮਾਨ ਉਹਦੇ ਉੱਤੇ ਕੇਸ ਪਾ ਦੂਗਾ। ਆਲਿਆਂ ਨੇ ਫਿਰ ਦਾਅ ਖੇਡਿਆ ਅੱਜ, ਜਿਹੜਾ ਧੌਣ ਤੇ ਗੋਡਾ ਰੱਖ ਲਿਆ ਸਰਕਾਰ ਦੇ। ਮੈਂ ਸਿੱਧੇ ਸ਼ਬਦਾਂ 'ਚ ਇਹ ਕਹੂੰਗਾ, ਮਜੀਠੀਏ ਨੇ ਅੱਜ ਪਤਾ ਲੱਗ ਗਿਆ ਕਿ ਬਾਦਲ ਦੇ ਪਰਿਵਾਰ ਦੀ ਤਾਕਤ ਆ ਭਾਈ, ਤਾਕਤ ਉਹ ਸਭ ਕੁਝ ਕਰ ਸਕਦੇ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਪਰ ਸਾਧ ਲਾਣਾ, ਪਖੰਡੀ ਲਾਣੇ, ਜੋ ਕੋਈ ਅੰਧੇ ਭਗਤ ਆ ਉਹ ਦੂਰ ਰਹੋ ਇਸ ਵੀਡੀਓ ਤੋਂ, ਤੇ ਆਪਣੇ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।